ਉਦਾਹਰਣ ਦੇ ਤੌਰ ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਪੂਰੇ ਪੰਜਾਬ 'ਚ ਤਕਰੀਬਨ 5 ਲੱਖ ਪਲਾਂਟ ਜਿਹੜੇ ਹੈਗੇ ਨੇ, ਇਹ ਘਰਾਂ 'ਚ ਚੱਲ ਰਹੇ ਨੇ, ਬਾਹਰ ਦਾ ਛੱਡੋ, ਘਰਾਂ ਦੇ ਵਿੱਚ ਇਹ ਪਲਾਂਟ ਚੱਲ ਰਹੇ ਹੈ। ਉਹਨਾਂ 'ਚੋਂ ਉਸ ਡਾਟੇ 'ਚੋਂ ਕਿਸੇ ਇੱਕ ਵੀ ਬੰਦੇ ਨੂੰ ਜੇ ਬਾਇਓਗੈਸ ਨਾਲ ਕੈਂਸਰ ਹੋਇਆ ਤਾਂ ਉਹਦਾ ਇਹ ਜਿਹੜੇ ਹੈਗੇ ਨੇ ਲੀਡਰ, ਇਹ ਸਬੂਤ ਪੇਸ਼ ਕਰਨ। ਇਹ ਕਹਿੰਦੇ ਨੇ ਜਿਹੜੇ ਲੀਡਰ ਵੀ ਸਾਡੀ ਹਵਾ ਖਰਾਬ ਹੋ ਜੂ, ਸਾਡਾ ਪਾਣੀ ਖਰਾਬ ਹੋ ਜੂ, ਇਹ ਵੇਸਟੇਜ ਧਰਤੀ 'ਚ ਪਾਉਣਗੇ, ਉਸ ਤੋਂ ਬਾਅਦ ਬਦਬੂ ਬਹੁਤ ਆਊਗੀ ਜੀ, ਜਿਹੜੇ ਨਾਲ ਨਾਲ ਦੀਆਂ ਮੋਟਰਾਂ ਵਾਲੇ ਲੋਕ ਨੇ ਉਹਨਾਂ ਨੂੰ ਜਾਣਾ ਔਖਾ ਹੋ ਜੂਗਾ ਅਤੇ ਪਿੰਡ ਦੇ ਵਿੱਚ ਜਿਹੜਾ ਹੈਗਾ ਮੱਖੀ ਮੱਛਰ ਵੱਧ ਜਾਵੇਗਾ। ਇਹ ਸਾਰੇ ਜਿਹੜੇ ਪੁਆਇੰਟ ਹੈਗੇ ਨੇ, ਇਹ ਇਨਵਾਇਰਨਮੈਂਟ ਕਰਕੇ ਲੋਕ ਨਾਲ ਜੁੜ ਜਾਂਦੇ ਨੇ। ਇਹਨਾਂ ਨੇ ਜਿਹੜਾ ਭਰਮ ਫੈਲਾਇਆ ਹੈ ਪਿੰਡ ਦੇ ਵਿੱਚ, ਜੋ ਝੂਠ ਦੇ ਬੱਦਲ ਖੜ੍ਹੇ ਕਰੇ ਨੇ, ਉਹ ਸਾਇੰਟਿਸਟ ਨੇ ਇਹਨਾਂ ਨੂੰ ਬੜਾ ਹੀ ਕਲੀਅਰਲੀ ਸਾਰਾ ਕੁਝ ਸਮਝਾਤਾ ਹੈਗਾ ਵੀ ਇਹਦੇ ਵਿੱਚ ਨਾ ਕੈਂਸਰ ਹੈ, ਨਾ ਇਹਦੇ ਵਿੱਚ ਕੋਈ ਬਦਬੂ ਹੈ, ਨਾ ਕੋਈ ਮੱਖੀ ਮੱਛਰ ਆਵੇਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸ਼ੁਰੂ ਤਾਂ ਪੱਤਰਕਾਰ ਜੀ ਇਹ ਪਰਸਨਲ ਜੈਲਸੀ, ਦਵੇਸ਼ ਜਾਂ ਰੰਜਿਸ਼ ਕਰਕੇ ਹੋਇਆ ਸੀ 2 ਸਾਲ ਪਹਿਲਾਂ। ਉਸ ਤੋਂ ਬਾਅਦ ਕੰਮ ਚੱਲਦਾ ਰੱਖਣ ਲਈ ਪੈਸਿਆਂ ਦੀ ਮੰਗ ਹੋਈ। ਜਦੋਂ ਮੈਂ ਮੁਚਿਆ ਨਹੀਂ ਤਾਂ ਆਪਣੇ ਜਿਹੜੇ ਲੀਡਰ ਨੇ ਇਹ ਕਹਿੰਦੇ ਫੌਜੀ ਦੀ ਧੌਣ 'ਚ ਸਰੀਆ ਠੋਕਿਆ ਹੋਇਆ, ਇਹਨੂੰ ਮਚਾਓ, ਵਿਰੋਧ ਹੋਰ ਵਧਾਓ ਵਿਰੋਧ ਵਧਾਉਣ ਦੇ ਚੱਕਰ 'ਚ ਫਿਰ ਤਾਲਮੇਲ ਕਮੇਟੀ ਚਾਰ ਪਿੰਡਾਂ ਦੀ ਬਣਾ ਦਿੱਤੀ ਗਈ। ਜਦੋਂ ਤਾਲਮੇਲ ਕਮੇਟੀ ਬਣ ਗਈ ਤਾਂ ਫਿਰ ਇਹ ਲੀਡਰ ਬਹੁਤ ਨੱਠੇ ਭੱਜੇ ਫਿਰੇ ਨੇ ਪੈਸਿਆਂ ਲਈ। ਕਦੇ ਦਿਆਲਪੁਰੇ ਦੀ ਮੋਟਰਾਂ 'ਤੇ ਮੀਟਿੰਗ ਕਰ ਲਓ, ਸਮਰਾਲੇ ਦੇ ਆਲੇ ਦੁਆਲੇ ਢਾਬਿਆਂ 'ਤੇ ਮੀਟਿੰਗ ਕਰ ਲਓ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਇੱਦਾਂ ਗੁਪਤ ਪੈਸੇ ਨਹੀਂ ਦੇਣੇ ਹੈਗੇ, ਜਿਹੜੇ ਵੀ ਪੈਸੇ ਦੇਣੇ ਆ ਉਹ ਚੈੱਕ ਨਾਲ ਦੇਵਾਂਗੇ। ਫਿਰ ਇੱਕ ਐਗਰੀਮੈਂਟ ਸਾਈਨ ਹੋਊਗਾ, ਉਹੀ ਐਗਰੀਮੈਂਟ ਜਿਹੜਾ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਪੇਸ਼ ਹੋਊਗਾ। ਉਸ ਤੋਂ ਬਾਅਦ ਕੇਸਿਸ ਵਿਡਰਾਅ ਹੋਣਗੇ। ਇਹ ਸੁਣ ਕੇ ਇਹ ਸਾਰੇ ਫਿਰ ਭੱਜ ਗਏ। ਪੱਤਰਕਾਰ ਜੀ, ਸਰਕਾਰ ਵੱਲੋਂ ਬਹੁਤ ਉਪਰਾਲੇ ਹੋਏ ਨੇ ਬਲਾਕ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ, ਸਟੇਟ ਲੈਵਲ 'ਤੇ। ਫਿਰ ਸਾਇੰਟਿਸਟ ਨੇ ਬਹੁਤ ਸਮਝਾਇਆ ਹੈਗਾ। Indian Council of Agriculture Research ਦੇ scientist, IIT Ropar, IIT Delhi, Indian Biogas Association, National Institute of Bio Energy Kapurthala, ਉਹ ਸਾਰੇ ਸਾਇੰਟਿਸਟਾਂ ਨੂੰ ਇਹਨਾਂ ਨੇ ਸਮਝਾਇਆ ਵੀ ਇਹ ਜਿਹੜੀ ਬਾਇਓਗੈਸ ਹੈ, ਇਹਦੇ ਨਾਲ ਕੋਈ ਕੈਂਸਰ ਕੁੰਸਰ ਨਹੀਂ ਹੁੰਦਾ ਹੈਗਾ। ਉਦਾਹਰਣ ਦੇ ਤੌਰ 'ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਪੂਰੇ ਪੰਜਾਬ 'ਚ ਤਕਰੀਬਨ 5 ਲੱਖ ਪਲਾਂਟ ਜਿਹੜੇ ਹੈਗੇ ਨੇ, ਇਹ ਘਰਾਂ 'ਚ ਚੱਲ ਰਹੇ ਨੇ, ਬਾਹਰ ਦਾ ਛੱਡੋ, ਘਰਾਂ ਦੇ ਵਿੱਚ ਇਹ ਪਲਾਂਟ ਚੱਲ ਰਹੇ ਹੈ। ਉਹਨਾਂ 'ਚੋਂ ਉਹ ਉਸ ਡਾਟੇ 'ਚੋਂ ਕਿਸੇ ਇੱਕ ਵੀ ਬੰਦੇ ਨੂੰ ਜੇ ਬਾਇਓਗੈਸ ਨਾਲ ਕੈਂਸਰ ਹੋਇਆ ਤਾਂ ਉਹਦਾ ਇਹ ਜਿਹੜੇ ਹੈਗੇ ਨੇ ਲੀਡਰ, ਇਹ ਸਬੂਤ ਪੇਸ਼ ਕਰਨ। ਇਹ ਕਹਿੰਦੇ ਨੇ ਜਿਹੜੇ ਲੀਡਰ ਵੀ ਸਾਡੀ ਹਵਾ ਖਰਾਬ ਹੋ ਜੂ, ਸਾਡਾ ਪਾਣੀ ਖਰਾਬ ਹੋ ਜੂ, ਇਹ ਵੇਸਟੇਜ ਧਰਤੀ 'ਚ ਪਾਉਣਗੇ, ਉਸ ਤੋਂ ਬਾਅਦ ਬਦਬੂ ਬਹੁਤ ਆਊਗੀ ਜੀ, ਜਿਹੜੇ ਨਾਲ ਨਾਲ ਦੀਆਂ ਮੋਟਰਾਂ ਵਾਲੇ ਲੋਕ ਨੇ ਉਹਨਾਂ ਨੂੰ ਜਾਣਾ ਔਖਾ ਹੋ ਜਾਊਗਾ ਅਤੇ ਪਿੰਡ ਦੇ ਵਿੱਚ ਜਿਹੜਾ ਹੈਗਾ ਮੱਖੀ ਮੱਛਰ ਵੱਧ ਜਾਵੇਗਾ। ਇਹ ਸਾਰੇ ਜਿਹੜੇ ਪੁਆਇੰਟ ਹੈਗੇ ਨੇ, ਇਹ ਇਨਵਾਇਰਮੈਂਟ ਕਰਕੇ ਲੋਕ ਨਾਲ ਜੁੜ ਜਾਂਦੇ ਨੇ। ਇਹਨਾਂ ਨੇ ਜਿਹੜਾ ਭਰਮ ਫੈਲਾਇਆ ਹੈ ਪਿੰਡ ਦੇ ਵਿੱਚ, ਜੋ ਝੂਠ ਦੇ ਬੱਦਲ ਖੜ੍ਹੇ ਕਰੇ ਨੇ, ਉਹ ਸਾਇੰਟਿਸਟ ਨੇ ਇਹਨਾਂ ਨੂੰ ਬੜਾ ਹੀ ਕਲੀਅਰਲੀ ਸਾਰਾ ਕੁਝ ਸਮਝਾਤਾ ਹੈਗਾ ਵੀ ਇਹਦੇ ਵਿੱਚ ਨਾ ਕੈਂਸਰ ਹੈ, ਨਾ ਇਹਦੇ ਵਿੱਚ ਕੋਈ ਬਦਬੂ ਹੈ, ਨਾ ਕੋਈ ਮੱਖੀ ਮੱਛਰ ਆਵੇਗਾ। ਅਤੇ ਮੈਨੂੰ ਇਹ ਪੱਤਰਕਾਰ ਜੀ ਇਹ ਦੱਸਣ ਵੀ ਜੋ ਜੋ ਇਹ ਸਾਇੰਟਿਸਟ ਇਹਨਾਂ ਨੂੰ ਉੱਥੇ ਮੀਟਿੰਗਾਂ 'ਚ ਕਹਿੰਦੇ ਰਹੇ ਨੇ, ਕੀ ਇਹਨਾਂ ਨੇ ਕੋਈ ਸੱਚੀ ਗੱਲ ਜਾ ਕੇ ਮੇਰੇ ਪਿੰਡ ਵਾਸੀਆਂ ਨੂੰ ਦੱਸੀ ਹੈ ਵੀ ਇਹ ਸਾਨੂੰ ਮੀਟਿੰਗ 'ਚ ਇੰਨਾ ਕੁਛ ਦੱਸਿਆ ਗਿਆ? ਇਹ ਹਜੇ ਵੀ ਜੀ ਸਾਨੂੰ ਕੈਂਸਰ ਹੋ ਜਾਣਾ ਹੈ, ਕੈਂਸਰ ਗੈਸ ਫੈਕਟਰੀ, ਅਸੀਂ ਮਰ ਜਾਣਾ ਹੈ, ਅਸੀਂ ਮਰ ਜਾਣਾ ਹੈ। ਉਹ ਇਹ ਸਭ ਸੁਣ ਕੇ ਜਿਹੜੇ ਮੇਰੇ ਪਿੰਡ ਵਾਸੀ ਨੇ ਉਹਨਾਂ ਨੂੰ ਯਕੀਨ ਆ ਜਾਂਦਾ ਹੈ ਵੀ ਇਹ ਸ਼ਾਇਦ ਜੋ ਵੀ ਕਹਿ ਰਹੇ ਨੇ ਇਹਦੇ 'ਚ ਸੱਚਾਈ ਹੈਗੀ ਹੈ, ਕਿਉਂਕਿ ਇਹ ਜੋ ਮੀਟਿੰਗਾਂ 'ਚ ਜਿੰਨੀ ਵੀ ਡੈਲੀਬਰੇਸ਼ਨ ਹੁੰਦੀ ਹੈ, ਜਿਹੜੀਆਂ ਵੀ ਗੱਲਾਂ ਹੁੰਦੀਆਂ, ਵੀ ਜੋ ਵੀ ਇਹਨਾਂ ਨੂੰ ਸਮਝਾਇਆ ਜਾਂਦਾ ਹੈ, ਇਹ ਵਾਪਸ ਜਾ ਕੇ ਕਦੇ ਵੀ ਸੱਚਾਈ ਜਿਹੜੀ ਹੈ ਇਹ ਮੇਰੇ ਪਿੰਡ ਵਾਸੀਆਂ ਨੂੰ ਦੱਸਦੇ ਨਹੀਂ ਹੈਗੇ।
ਪੱਤਰਕਾਰ ਜੀ, ਆਹ ਲੀਡਰਾਂ ਲਈ ਮੇਰਾ ਇੱਕ ਬੜਾ ਹੀ ਸਿੰਪਲ ਸਵਾਲ ਹੈ। ਜਿਹੜੀਆਂ ਮੀਟਿੰਗਾਂ ਕਮੇਟੀ 'ਚ ਅਟੈਂਡ ਕਰਦੇ ਨੇ, ਉੱਥੇ ਇਹ ਕੈਂਸਰ ਸ਼ਬਦ ਦਾ ਉਪਯੋਗ ਤੱਕ ਨਹੀਂ ਕਰਦੇ। ਵਾਪਸ ਆ ਕੇ ਪਿੰਡ ਦੇ ਵਿੱਚ ਇਹ cancer gas factory, cancer gas factory ਕਹਿੰਦੇ ਨੇ। ਵੀ ਇਹਨਾਂ ਦਾ ਇੰਟਰਸਟ ਕੀ ਹੈ? ਤੁਹਾਡੇ ਮਾਧਿਅਮ ਰਾਹੀਂ ਮੈਂ ਪੁੱਛਣਾ ਚਾਹੁੰਦਾ ਹਾਂ ਵੀ ਇੰਟਰਸਟ ਜਿਹੜਾ ਹੈਗਾ ਉਹ ਫਿਸਕਲ ਹੈ, ਪੈਸੇ ਦਾ ਇੰਟਰਸਟ ਹੈ ਕਿ ਲੀਡਰੀ ਦਾ ਚਸਕਾ ਹੈ ਕਿ ਕੋਈ ਹੋਰ ਰੀਜ਼ਨ ਹੈ ਜਿਹਦੇ ਕਰਕੇ ਪਿੰਡ ਵਾਲਿਆਂ ਨੂੰ ਇੰਨਾ ਗੁੰਮਰਾਹ ਕਰਿਆ ਜਾ ਰਿਹਾ ਹੈ? ਪੱਤਰਕਾਰ ਜੀ, ਪਿਛਲੇ 2-3 ਦਿਨ ਪਹਿਲਾਂ ਇੱਕ ਵੀਡੀਓ ਜਿਹੜਾ ਪਿੰਡ ਦੇ ਗਰੁੱਪ 'ਚ ਪਾਇਆ ਗਿਆ ਮਸ਼ੀਨਰੀ ਕਹਿ ਕੇ, ਉਹ ਮੈਂ ਵੀ ਉਹ ਵੀਡੀਓ ਦੇਖਿਆ ਹੈ। ਪਿੰਡ ਵਾਲਿਆਂ ਨੂੰ ਗੁੰਮਰਾਹ ਕਰਿਆ ਗਿਆ ਵੀ ਆਹ ਮਸ਼ੀਨਰੀ ਇੱਥੇ ਆ ਰਹੀ ਹੈ ਤੇ ਸਾਨੂੰ ਹੌਲੀ ਹੌਲੀ ਇਹ ਕੈਂਸਰ ਕਰੂਗੀ। ਉਹ ਮਸ਼ੀਨਰੀ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਉਹ ਪਾਵਰ ਪੁਆਇੰਟ ਦਾ ਬੋਇਲਰ ਹੈ ਕਿ ਨਹਿਰ ਦਾ ਪਾਣੀ ਰੈਗੂਲੇਟ ਕਰਨ ਦੀ ਮਸ਼ੀਨ ਹੈ। ਮੈਂ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ, ਜੋ ਵੀ ਇਹ ਮਸ਼ੀਨਰੀ ਦਾ ਵੀਡੀਓ ਔਰ ਫੋਟੋਆਂ ਪਾਈਆਂ ਗਈਆਂ, ਉਹਨਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਸਾਡੀ ਮਸ਼ੀਨਰੀ ਨਹੀਂ ਹੈਗੀ ਹੈ, ਇਹ ਇਸ ਬਾਇਓਗੈਸ ਪਲਾਂਟ ਦੀ ਮਸ਼ੀਨਰੀ ਨਹੀਂ ਹੈ। ਪੱਤਰਕਾਰ ਜੀ, 16 ਜੁਲਾਈ ਨੂੰ ਗਵਰਨਮੈਂਟ ਆਫ ਪੰਜਾਬ ਨੇ ਇੱਕ ਐਫੀਡੇਵਿਟ ਫਾਈਲ ਕਰਿਆ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ, ਜਿਹਦੇ 'ਚ ਲਿਖਿਆ ਗਿਆ ਹੈ ਵੀ ਪਲਾਂਟ ਦਾ ਕੰਮ ਚੱਲ ਰਿਹਾ ਹੈ ਤੇ 20-25 ਜਿਹੜੇ ਹੈਗੇ ਨੇ ਬੰਦੇ ਇਹ ਸ਼ਾਂਤੀਮਈ ਬੈਠੇ ਨੇ। ਹੁਣ 1 ਤਰੀਕ ਨੂੰ ਸਾਡੀਆਂ ਬੀਬੀਆਂ ਭੈਣਾਂ ਨੂੰ, ਸਾਡੇ ਪਿੰਡ ਵਾਸੀਆਂ ਨੂੰ ਉਕਸਾ ਕੇ ਇਹਨਾਂ ਨੇ ਪਲਾਂਟ ਦੇ ਗੇਟ ਦੇ ਸਾਹਮਣੇ ਬਿਠਾ ਲਿਆ। ਇਹ ਜਿਹੜੀ ਪੀਸਫੁਲ ਪ੍ਰੋਟੈਸਟ ਕਹਿ ਰਹੇ ਸੀ ਵੀ ਅਸੀਂ ਸ਼ਾਂਤੀਮਈ ਪ੍ਰਦਰਸ਼ਨ ਕਰ ਰਹੇ ਹਾਂ, ਜਿਹੜਾ ਕਿ ਡੈਮੋਕ੍ਰੈਟਿਕ ਰਾਈਟ ਹੈ, ਉਸ ਤੋਂ ਇਹ ਅੱਗੇ ਵੱਧ ਕੇ ਸਾਡੀਆਂ ਮਾਤਾਵਾਂ ਭੈਣਾਂ ਨੂੰ ਵਰਗਲਾ ਕੇ ਇਹਨਾਂ ਨੇ ਸਾਡਾ ਕੰਮ ਬੰਦ ਕਰਵਾਇਆ ਗੇਟ ਤੇ ਉਹਨਾਂ ਨੂੰ ਬਿਠਾਲ ਕੇ। ਤੇ ਇਸ ਦੇ ਹਿਸਾਬ ਨਾਲ ਜਿਹੜਾ ਇਹ ਕੰਟੈਂਪਟ ਆਫ ਕੋਰਟ ਪ੍ਰੋਸੀਡਿੰਗਸ ਜਿਹੜੀਆਂ ਗਵਰਨਮੈਂਟ ਆਫ ਪੰਜਾਬ ਤੇ ਵੀ ਬਣਦੀਆਂ ਨੇ। ਤੇ ਇਹ ਜਿਹੜਾ ਪੀਸਫੁਲ ਪ੍ਰੋਟੈਸਟ ਸੀ, ਇਹ ਹੁਣ ਵਾਇਲੈਂਟ ਫਾਰਮ ਦੇ ਵਿੱਚ ਆ ਗਿਆ ਹੈਗਾ ਹੈ ਤੇ ਇਹਨਾਂ ਨੇ ਸਾਡਾ ਕੰਮ ਬੰਦ ਕਰਾਇਆ ਹੈ। ਮੈਂ ਇੱਕ ਚੀਜ਼ ਬੜੀ ਕਲੀਅਰਲੀ ਦੱਸਣਾ ਚਾਹੁੰਦਾ ਵੀ ਇਹ ਪਲਾਂਟ ਦਾ ਕੰਮ ਜਿਹੜਾ ਹੈ ਗਵਰਨਮੈਂਟ ਪੱਬਾਂ ਭਾਰ ਹੋ ਕੇ ਸ਼ੁਰੂ ਕਰਵਾਊਗੀ ਤੇ ਜਿਹੜੇ ਵੀ ਇਹ ਲੀਡਰ ਨੇ ਜਿਹਨਾਂ ਨੇ ਆਪਣੇ ਪਿੰਡ ਵਾਸੀਆਂ ਨੂੰ ਵਰਗਲਾਇਆ ਹੈ, ਉਹਨਾਂ ਤੇ ਮੈਂ ਜਿਹੜਾ ਹੈਗਾ ਡਿਫਾਮੇਸ਼ਨ ਜਾਂ ਮਾਲ ਹਾਨੀ ਦਾ ਜਿਹੜਾ ਕੇਸ ਹੈਗਾ ਹੈ ਉਹ ਮੈਂ ਕਰੂੰਗਾ ਔਰ 5 ਕਰੋੜ ਰੁਪਈਆ ਜਿਹੜਾ ਸਾਡਾ ਨੁਕਸਾਨ ਹੋਇਆ ਹੈ, ਉਹ ਇਹਨਾਂ ਤੋਂ ਹੀ ਵਸੂਲ ਕਰਨਾ ਹੈ ਮੈਂ, ਚਾਹੇ ਉਹਦੇ ਲਈ ਥੋੜ੍ਹਾ ਟਾਈਮ ਲੱਗੂਗਾ, ਬਟ ਸ਼ੁਰੂਆਤ ਮੈਂ ਕਰਨ ਲੱਗਾ।
ਇਹ ਪੱਤਰਕਾਰ ਜੀ, ਜਿਹੜੇ ਲੀਡਰ ਨੇ ਉਹਨਾਂ ਨੇ ਪਿੰਡ ਵਾਲਿਆਂ ਨੂੰ, ਸਾਡੇ ਪਿੰਡ ਵਾਸੀਆਂ ਨੂੰ ਮਗਰ ਐਂ ਕਹਿ ਕੇ ਲਾਇਆ ਵੀ ਸਾਡੀ ਹਵਾ ਖਰਾਬ ਹੋ ਜੂਗੀ, ਸਾਡਾ ਪਾਣੀ ਖਰਾਬ ਹੋ ਜੂਗਾ, ਸਾਡੇ ਬਦਬੂ ਆਊਗੀ ਪਿੰਡ 'ਚ, ਮੱਖੀ ਮੱਛਰ ਆਊਗਾ ਅਤੇ ਜ਼ਮੀਨਾਂ ਦੇ ਰੇਟ ਜਿਹੜੇ ਆਲੇ ਦੁਆਲੇ ਦੇ ਨੇ ਉਹ ਘੱਟ ਜਾਣਗੇ, ਜਿਹੜੇ ਨਾਲ ਲੱਗਦੀਆਂ ਮੋਟਰਾਂ ਹੈ ਉੱਥੇ ਕਿਸੇ ਤੋਂ ਜਾ ਨਹੀਂ ਹੋਣਾ ਬਦਬੂ ਕਰਕੇ। ਦੇਖੋ, ਇਹਨਾਂ 'ਚੋਂ ਇੱਕ ਵੀ ਗੱਲ ਸੱਚ ਨਹੀਂ ਹੈਗੀ ਹੈ। ਸਾਰੇ ਸਾਇੰਟਿਸਟਾਂ ਨੇ ਇਹਨਾਂ ਨੂੰ ਸਾਰਾ ਕੁਝ ਸਮਝਾ ਦਿੱਤਾ ਹੈ। ਕੀ ਇਹਨਾਂ ਨੇ ਵਾਪਸ ਜਾ ਕੇ ਆਪਣੇ ਪਿੰਡ ਵਾਸੀਆਂ ਨੂੰ ਦੱਸਿਆ ਵੀ ਇਹਦੇ 'ਚੋਂ ਕੋਈ ਬਦਬੂ ਨਹੀਂ ਹੈਗੀ ਹੈ, ਇਹਦੇ ਨਾਲ ਕੋਈ ਵਾਤਾਵਰਣ ਦੂਸ਼ਿਤ ਨਹੀਂ ਹੁੰਦਾ, ਇਹਦੇ ਨਾਲ ਕੋਈ ਪਾਣੀ ਖਰਾਬ ਨਹੀਂ ਹੁੰਦਾ, ਇਹਦੀ ਕੋਈ ਵੇਸਟੇਜ ਨਹੀਂ ਬਚਣੀ ਵਿੱਚ ਪਾਉਣ ਲਈ, ਉਹ ਜਿਹੜਾ ਕਲੋਜ਼ ਲੂਪ ਦੇ ਵਿੱਚ ਹੈ, ਜਿਹੜਾ ਉਹ ਫਰਮੈਂਟਡ ਜਿਹੜਾ ਪਾਣੀ ਹੈਗਾ ਉਹ ਵਾਪਸ ਡਾਈਜੈਸਟਰ 'ਚ ਜਾਣਾ ਹੈ। ਸਾਰਾ ਕੁਛ ਇਹਨਾਂ ਨੂੰ ਸਮਝਾਇਆ ਹੋਇਆ, ਫਲੋ ਡਾਇਗਰਾਮ ਬਣਾ ਕੇ ਦੱਸੇ ਹੋਏ ਨੇ। ਇਹ ਪ੍ਰੋਬਲਮ ਇਸ ਮੁੱਦੇ ਦੀ ਇਹ ਹੈ ਵੀ ਇਹ ਵਾਪਸ ਜਾ ਕੇ ਸਾਡੀਆਂ ਬੀਬੀਆਂ ਭੈਣਾਂ ਨੂੰ, ਸਾਡੇ ਭੋਲੇ ਭਾਲੇ ਪਿੰਡ ਵਾਸੀਆਂ ਨੂੰ ਇਹ ਦੱਸਦੇ ਨਹੀਂ ਹੈਗੇ ਵੀ ਸਾਨੂੰ ਕੀ ਕਿਹਾ ਗਿਆ ਤੁਹਾਨੂੰ ਦੱਸਣ ਲਈ, ਕਿਉਂਕਿ ਇਹ ਮੁੱਦੇ ਨੂੰ ਚੱਕ ਕੇ ਆਪਣੀ ਲੀਡਰੀ ਚਮਕਾਉਣਾ ਚਾਹੁੰਦੇ ਨੇ, ਪਿੰਡ ਵਾਲਿਆਂ ਨੂੰ ਜੋੜ ਕੇ ਰੱਖਣਾ ਚਾਹੁੰਦੇ ਨੇ ਆਪਣੇ ਨਾਲ। ਅਤੇ ਜਿਹੜੇ ਵੀ ਇਹ ਜਿਵੇਂ ਕਿ ਪੋਲੀਟੀਕਲ ਪਾਰਟੀਆਂ ਝੂਠ ਬੋਲਦੀਆਂ, ਇੱਕ ਦੂਜੇ 'ਤੇ ਤੋਹਮਤਾਂ ਲਾਉਂਦੀਆਂ, ਉਵੇਂ ਇਹ ਸਾਡੇ 'ਤੇ ਤੋਹਮਤ ਲਾ ਰਹੇ। ਆਹ ਜਿਹੜੇ ਪਲਾਂਟ ਨੇ, ਇਹ ਸਰਕਾਰ ਨੇ ਹਵਾ ਪਾਣੀ ਦੂਸ਼ਿਤ ਹੋਣ ਤੋਂ ਬਚਾਉਣ ਲਈ ਉਪਰਾਲਾ ਕੀਤਾ ਹੋਇਆ ਸੈਂਟਰਲ ਗੌਰਮੈਂਟ ਦਾ, ਸਟੇਟ ਗੌਰਮੈਂਟ ਦਾ, ਨਾ ਕਿ ਉਹਨੂੰ ਦੂਸ਼ਿਤ ਕਰਨ ਲਈ। ਇੱਕ ਵੀ ਚੀਜ਼ ਦਾ ਪ੍ਰੂਫ ਆ ਲੀਡਰਸ਼ਿਪ ਕੋਲ ਹੈ ਨਹੀਂ। ਸਿਰਫ ਅਸੀਂ ਮਰ ਜਾਣਾ ਹੈ, ਕੈਂਸਰ ਹੋ ਜਾਣਾ, ਅਸੀਂ ਮਰ ਜਾਣਾ, ਕੈਂਸਰ ਹੋ ਜਾਣਾ, ਜਿਹੜਾ ਕਿ ਪਿੰਡ ਵਾਲਿਆਂ ਨੂੰ ਜੋੜਦਾ ਹੈ ਇਹਨਾਂ ਦੇ ਨਾਲ, ਉਹੀ ਚੀਜ਼ਾਂ ਇਹ ਇਹਨਾਂ ਨੂੰ ਆ ਕੇ ਵਾਪਸ ਦੱਸਦੇ ਨੇ। ਪੱਤਰਕਾਰ ਜੀ, ਪਿਛਲੇ ਸਾਲ ਇੱਕ ਟੈਗ ਲਾਈਨ ਬਣੀ ਸੀਗੀ, ਸਾਡਾ ਪਿੰਡ ਵਿਕਾਊ ਹੈ। ਇਹਨਾਂ ਲੀਡਰਾਂ ਨੂੰ ਪੁੱਛਿਆ ਜਾਵੇ ਵੀ ਸਾਰੇ ਪਿੰਡ 'ਚੋਂ ਇੱਕ ਵੀ ਘਰ ਵਿਕਿਆ? ਇਸ ਸਾਲ ਟੈਗ ਲਾਈਨ ਬਣਾਈ ਹੈ, ਸਾਰਾ ਪਿੰਡ ਮਰਨੇ ਨੂੰ ਤਿਆਰ। ਇਹ ਸੋਸ਼ਲ ਮੀਡੀਆ ਦਾ ਮਿਸਯੂਜ਼ ਕਰਦੇ ਨੇ, ਫੇਸਬੁੱਕ, ਇੰਸਟਾਗ੍ਰਾਮ, YouTube ਸਾਰਿਆਂ ਦੇ ਵੀਡੀਓ ਬਣਾ ਕੇ ਪਾਉਂਦੇ ਨੇ, ਪ੍ਰੈਸ ਤੋਂ ਇੱਕ ਤਰਫਾ ਖਬਰਾਂ ਲਵਾਉਂਦੇ ਨੇ, ਪਿੰਡ ਵਾਲਿਆਂ ਨੂੰ ਨਾਲ ਜੁੜਨ ਲਈ ਮਜਬੂਰ ਕਰਦੇ ਹੈ, ਪ੍ਰੈਸ਼ਰਾਈਜ਼ ਕਰਦੇ ਹੈ। ਔਰ ਜਿੰਨਾ ਵੀ ਮੁਹਿੰਮ ਇਹ ਚੱਲ ਰਹੀ ਹੈ, ਇਹ 4-5 ਜਿਹੜੇ ਸਿਆਸਤੀ ਨੇ ਉਹਨਾਂ ਦੇ ਕਰਨ ਕਰਕੇ ਚੱਲ ਰਹੀ ਹੈ।
ਪੱਤਰਕਾਰ ਜੀ, ਮੈਂ ਸੱਚ ਦੱਸਾਂ ਤਾਂ ਮੈਨੂੰ ਕਾਫੀ ਬੁਰਾ ਲੱਗਦਾ ਹੈ ਜਦੋਂ ਮੈਂ ਆਪਣੀਆਂ ਪਿੰਡ ਦੀਆਂ ਬਜ਼ੁਰਗ ਮਾਤਾਵਾਂ, ਬੀਬੀਆਂ, ਭੈਣਾਂ ਨੂੰ ਉੱਥੇ ਧਰਨੇ 'ਤੇ ਦੇਖਦਾ ਹਾਂ, ਜਿਨ੍ਹਾਂ ਨੂੰ ਕਿ ਇਹ ਜਿਹੜੇ ਲੀਡਰ ਹੈਗੇ ਨੇ ਇਹ ਆਪਣੇ ਨਿੱਜੀ ਫਾਇਦੇ ਲਈ ਇਸਤੇਮਾਲ ਕਰ ਰਹੇ ਹੈ। ਮੇਰੀ ਹੱਥ ਜੋੜ ਕੇ ਸਾਰੇ ਪਿੰਡ ਵਾਸੀਆਂ ਨੂੰ ਇਹ ਅਪੀਲ ਹੈ ਵੀ ਸੂਝਵਾਨ ਬਣੋ, ਸੱਚਾਈ ਦਾ ਪਤਾ ਕਰੋ, ਸੱਚਾਈ ਦੇ ਨਾਲ ਚੱਲੋ। ਅਤੇ ਸਾਡਾ ਪਿੰਡ ਹੈ ਇਹ, ਸਾਡਾ ਆਪਣਾ ਪਿੰਡ ਹੈ, ਸਾਡਾ ਜੱਦੀ ਪਿੰਡ ਹੈ। ਅਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਾਂਗੇ ਜਿਹਦੇ ਨਾਲ ਸਾਡੇ ਪਿੰਡ ਵਾਸੀਆਂ ਦਾ ਕੋਈ ਨੁਕਸਾਨ ਹੋਵੇ ਜਾਂ ਪਿੰਡ ਦਾ ਕੋਈ ਨੁਕਸਾਨ ਹੋਵੇ। ਪਿੰਡ ਦੀ ਪੰਚਾਇਤ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਪਿੰਡ ਦਾ ਜਿਹੜਾ ਹੈਗਾ ਉਹਨੂੰ ਡਿਵਲਪਮੈਂਟ ਵੱਲ ਧਿਆਨ ਦੇਵੇ। ਪਿੰਡ ਦੇ ਅੰਦਰ ਵੜਦੇ ਹੀ ਟੋਭਾ ਜਿਹੜਾ ਹੈਗਾ ਉਹ ਗੰਦਗੀ ਦਾ ਸਰੋਤ ਹੈ, ਇਸ ਦੇ ਬਾਰੇ ਸੋਚਿਆ ਜਾਵੇ, ਕੋਈ ਡਿਸਪੈਂਸਰੀ ਲੱਗੇ, ਕੋਈ ਸਕੂਲ 'ਚ ਇਨਹਾਂਸਮੈਂਟ ਹੋਵੇ, ਕੋਈ ਧਰਮਸ਼ਾਲਾ ਬਣੇ ਅਤੇ ਜਿੰਨਾ ਵੀ ਸਾਤੋਂ ਹੋ ਸਕਿਆ ਅਸੀਂ ਉਹਨਾਂ ਚੀਜ਼ਾਂ 'ਚ ਆਪਣਾ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।